ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਕੁੱਤੇ ਨੂੰ ਰੋਟੀ ਖਵਾਉਣ ਦੇ ਕੀ ਫਾਇਦੇ ਹਨ ਅਤੇ ਇਹ ਕਿਸ ਤਰ੍ਹਾਂ ਸਾਡੇ ਮਨੋਵਿਗਿਆਨਿਕ ਅਤੇ ਆਤਮਿਕ ਜੀਵਨ ਵਿੱਚ ਸਕਾਰਾਤਮਕ ਬਦਲਾਅ ਲਿਆ ਸਕਦੇ ਹਨ। ਕਈ ਲੋਕ ਆਪਣੇ ਘਰਾਂ ਵਿੱਚ ਜਾਂ ਸੜਕਾਂ 'ਤੇ ਕੁੱਤੇ ਨੂੰ ਖਾਣਾ ਦੇਣਾ ਪਸੰਦ ਕਰਦੇ ਹਨ, ਪਰ ਕੀ ਤੁਸੀਂ ਜਾਣਦੇ ਹੋ ਕਿ ਇਹ ਇੱਕ ਆਤਮਿਕ ਅਤੇ ਮਨੋਵਿਗਿਆਨਿਕ ਦ੍ਰਿਸ਼ਟੀਕੋਣ ਤੋਂ ਕਿੰਨਾ ਮਹੱਤਵਪੂਰਨ ਹੋ ਸਕਦਾ ਹੈ? ਆਓ, ਅੱਜ ਦੇ ਇਸ ਵੀਡੀਓ ਵਿੱਚ ਅਸੀਂ ਇਸ ਬਾਰੇ ਵਿਚਾਰ ਕਰੀਏ ਅਤੇ ਸਮਝੀਏ ਕਿ ਕੁੱਤੇ ਨੂੰ ਰੋਟੀ ਖਵਾਉਣ ਨਾਲ ਸਾਨੂੰ ਕਿਹੜੇ ਫਾਇਦੇ ਹੋ ਸਕਦੇ ਹਨ। ਪਿੰਡ ਸਰੋਵਰਪੁਰ ਦੀਆਂ ਸੁੱਕੀਆਂ ਗਲੀਆਂ ਵਿੱਚ ਇੱਕ ਗਰੀਬ ਨੌਜਵਾਨ ਭੋਲਾ ਰਹਿੰਦਾ ਸੀ। ਭੋਲਾ ਆਪਣੇ ਮਾਪਿਆਂ ਨੂੰ ਬਚਪਨ ਵਿੱਚ ਹੀ ਖੋ ਬੈਠਿਆ ਸੀ। ਉਹ ਪਿੰਡ ਦੇ ਇੱਕ ਜ਼ਮੀਂਦਾਰ ਪਾਸ ਵਧੀਆ ਮਜ਼ਦੂਰੀ ਕਰਦਾ, ਪਰ ਉਹਨਾਂ ਨੇ ਕਦੇ ਵੀ ਉਸ ਨਾਲ ਇਨਸਾਫ ਨਾ ਕੀਤਾ। ਭੋਲਾ ਹਮੇਸ਼ਾ ਸੋਚਦਾ, ਮੇਰੀ ਕਿਸਮਤ ਕਦੇ ਬਦਲੇਗੀ? ਉਹ ਰੋਜ਼ ਮਿਹਨਤ ਕਰਦਾ, ਪਰ ਜਿਸ ਚੀਜ਼ ਨੂੰ ਹੱਥ ਲਾਉਂਦਾ, ਉਹ ਮਿੱਟੀ ਬਣ ਜਾਂਦੀ। ਕਦੇ ਤਨਖਾਹ ਪੂਰੀ ਨਾ ਮਿਲਦੀ, ਕਦੇ ਗਾਹਕ ਠੱਗ ਲੈਂਦੇ ਤੇ ਕਦੇ ਕਿਸੇ ਨੇ ਧੋਖਾ ਦੇ ਦਿੰਦਾ। ਭੋਲਾ ਨਿਰਾਸ਼ ਰਹਿੰਦਾ ਤੇ ਸੋਚਦਾ ਕਿ ਕੀ ਮੇਰੇ ਭਲੇ ਦੇ ਦਿਨ ਆਉਣਗੇ ਵੀ ਜਾਂ ਨਹੀਂ। ਇੱਕ ਦਿਨ ਜਦ ਉਹ ਕੰਮ ਤੋਂ ਵਾਪਸ ਆ ਰਿਹਾ ਸੀ, ਉਸਨੇ ਵੇਖਿਆ ਕਿ ਕੂੜੇ ਦੇ ਢੇਰ ਕੋਲ ਇੱਕ ਕੁੱਤਾ ਲਾਚਾਰ ਬੈਠਾ ਸੀ। ਉਹ ਬਹੁਤ ਕਮਜ਼ੋਰ ਸੀ, ਰੋਮ ਗੰਦੇ ਸਨ ਤੇ ਪੈਰੋਂ ਲਹੂ ਵਹਿ ਰਿਹਾ ਸੀ। ਕੁੱਤੇ ਨੇ ਭੋਲੇ ਵੱਲ ਅਜਿਹੀਆਂ ਅੱਖਾਂ ਨਾਲ ਤੱਕਿਆ ਜਿਵੇਂ ਉਹ ਆਖ ਰਿਹਾ ਹੋਵੇ, ਮਦਦ ਕਰ ਦਿਓ। ਭੋਲੇ ਦਾ ਦਿਲ ਪਿਘਲ ਗਿਆ। ਉਹ ਆਪਣੇ ਮਿੱਤਰ ਰਘੂ ਨੂੰ ਬੁਲਾਉਣ ਲੱਗਾ, ਇੱਥੇ ਇੱਕ ਬੇਬਸ ਕੁੱਤਾ ਪਿਆ ਹੈ, ਕੀ ਮੈਂ ਇਸ ਦੀ ਮਦਦ ਕਰ ਸਕਦਾ ਹਾਂ? ਰਘੂ ਹੱਸ ਪਿਆ। ਭੋਲੇ, ਤੇਰੀ ਆਪਣੀ ਹਾਲਤ ਠੀਕ ਨਹੀਂ ਤੇ ਤੂੰ ਕੁੱਤੇ ਦੀ ਸੇਵਾ ਕਰੇਂਗਾ? ਪਰ ਭੋਲੇ ਨੇ ਸੋਚਿਆ, ਜੇ ਮੈਂ ਇਸ ਨੂੰ ਨਾ ਬਚਾਇਆ ਤਾਂ ਹੋ ਸਕਦਾ ਹੈ ਕਿ ਇਹ ਕੱਲ੍ਹ ਮਰ ਜਾਵੇ। ਉਸਨੇ ਕੁੱਤੇ ਨੂੰ ਆਪਣੇ ਘਰ ਲਿਆਇਆ। ਉਹ ਗਰੀਬ ਸੀ, ਪਰ ਜੋ ਕੁਝ ਵੀ ਕੋਲ ਸੀ, ਉਹ ਉਸਨੇ ਕੁੱਤੇ ਨਾਲ ਵੰਡਿਆ। ਭੋਲੇ ਨੇ ਉਸ ਨੂੰ ਦੁੱਧ ਅਤੇ ਰੋਟੀ ਖਵਾਈ, ਪਾਣੀ ਦਿੱਤਾ ਤੇ ਉਸ ਦੇ ਪੈਰ ਤੇ ਮਲਮ ਲਾਈ। ਅਗਲੇ ਦਿਨ ਭੋਲੇ ਨੇ ਵੇਖਿਆ ਕਿ ਕੁੱਤਾ, ਜਿਸ ਨੂੰ ਉਸਨੇ ਭਗਤੂ ਨਾਮ ਰੱਖਿਆ, ਹੁਣ ਕਮਜ਼ੋਰ ਨਹੀਂ ਸੀ। ਉਹ ਹੌਲੀ-ਹੌਲੀ ਚੱਲਣ ਲੱਗਾ। ਉਸ ਦੀ ਅੱਖਾਂ ਵਿੱਚ ਹੁਣ ਨਵੀਂ ਚਮਕ ਸੀ। ਇਸ ਦਿਨ ਤੋਂ ਭਗਤੂ ਭੋਲੇ ਦੇ ਨਾਲ ਹੀ ਰਹਿਣ ਲੱਗਾ। ਭੋਲੇ ਨੂੰ ਪਤਾ ਨਹੀਂ ਸੀ ਕਿ ਇਸ ਦਇਆ ਭਰੀ ਕਰਮ ਦੀ ਬਦੌਲਤ ਉਸ ਦੀ ਕਿਸਮਤ ਹੌਲੀ-ਹੌਲੀ ਬਦਲ ਰਹੀ ਸੀ। ਕੁਝ ਹਫ਼ਤੇ ਬਾਅਦ ਪਿੰਡ ਦੇ ਇੱਕ ਵੱਡੇ ਵਪਾਰੀ ਨੇ ਭੋਲੇ ਨੂੰ ਆਪਣੇ ਨਵੇਂ ਖੇਤਾਂ ਦਾ ਮੁਨਸ਼ੀ ਬਣਾ ਲਿਆ। ਹੁਣ ਉਹ ਆਮ ਮਜ਼ਦੂਰ ਨਹੀਂ, ਸਗੋਂ ਇੱਜ਼ਤਦਾਰ ਨੌਕਰੀ ਵਾਲਾ ਆਦਮੀ ਸੀ। ਕੁੱਤੇ ਨੂੰ ਖਾਣਾ ਦੇਣਾ ਇੱਕ ਚੰਗਾ ਕਰਮ ਮੰਨਿਆ ਜਾਂਦਾ ਹੈ। ਬਹੁਤ ਸਾਰੀਆਂ ਆਤਮਿਕ ਪਰੰਪਰਾ ਵਿੱਚ ਇਹ ਮੰਨਿਆ ਜਾਂਦਾ ਹੈ ਕਿ ਪ੍ਰਾਣੀਆਂ ਦੀ ਸੇਵਾ ਕਰਨ ਨਾਲ ਸਾਡਾ ਕਰਮਾ ਸੁਧਰਦਾ ਹੈ। ਜਿਵੇਂ ਅਸੀਂ ਕਿਸੇ ਮਨੁੱਖ ਦੀ ਮਦਦ ਕਰਦੇ ਹਾਂ, ਉਸੇ ਤਰ੍ਹਾਂ ਜਦੋਂ ਅਸੀਂ ਕੁੱਤੇ ਨੂੰ ਖਾਣਾ ਦਿੰਦੇ ਹਾਂ ਤਾਂ ਇਹ ਸਾਡੀ ਜ਼ਿੰਦਗੀ ਵਿੱਚ ਲਾਭਕਾਰੀ ਫਲ ਲਿਆਉਂਦਾ ਹੈ। ਜੋ ਵੀ ਸਹਾਇਤਾ ਕੀਤੀ ਜਾਂਦੀ ਹੈ, ਉਹ ਵਾਪਸ ਸਾਡੀ ਜੀਵਨ ਯਾਤਰਾ ਵਿੱਚ ਧਾਰਮਿਕ ਤੌਰ ਤੇ ਮਿਲਦੀ ਹੈ। ਇਸ ਨਾਲ ਪੋਜ਼ੀਟਿਵ ਕਰਮਾ ਬਣਦਾ ਹੈ ਅਤੇ ਸਾਡੀ ਆਤਮਿਕ ਬਰਕਤ ਵੱਧਦੀ ਹੈ। ਭੋਲੇ ਨੂੰ ਪਹਿਲੀ ਵਾਰ ਲੱਗਿਆ ਕਿ ਉਹ ਵੀ ਖੁਸ਼ ਹੋ ਸਕਦਾ ਹੈ। ਉਸ ਦੀ ਸਿਹਤ ਚੰਗੀ ਹੋਣ ਲੱਗੀ। ਭਗਤੂ ਹਰ ਸਵੇਰੇ ਉਸ ਨੂੰ ਜਾਗਾ ਲਾਉਂਦਾ ਤੇ ਉਹ ਹਰ ਰੋਜ਼ ਦੌੜ ਲਗਾਉਂਦਾ। ਕੁੱਤੇ ਨੂੰ ਖਾਣਾ ਦੇਣਾ ਮਾਨਵਤਾ ਅਤੇ ਦਇਆ ਦਾ ਪ੍ਰਤੀਕ ਹੈ। ਇਸ ਨਾਲ ਸਾਡਾ ਦਿਲ ਮੁਹੱਬਤ ਅਤੇ ਭਾਵਨਾਵਾਂ ਨਾਲ ਭਰ ਜਾਂਦਾ ਹੈ।
ਇਹ ਕਿਰਿਆ ਸਾਨੂੰ ਦੂਜਿਆਂ ਦੇ ਪ੍ਰਤੀ ਹਮਦਰਦੀ ਅਤੇ ਸ਼ੁਭ ਸੋਚ ਵਾਲਾ ਬਣਾਉਂਦੀ ਹੈ, ਜਿਸ ਨਾਲ ਸਾਡੇ ਮਨੋਵਿਗਿਆਨਿਕ ਵਿਕਾਸ ਵਿੱਚ ਮਦਦ ਮਿਲਦੀ ਹੈ। ਦੂਜਿਆਂ ਦੀ ਭਲਾਈ ਲਈ ਕੀਤੀ ਜਾਣੀ ਵਾਲੀ ਇਹ ਮਦਦ ਸਾਡੀ ਸੋਚ ਅਤੇ ਆਤਮਿਕ ਵਿਕਾਸ ਵਿੱਚ ਅਹੰਕਾਰ ਨੂੰ ਘਟਾਉਂਦੀ ਹੈ ਅਤੇ ਸਹਿਯੋਗ ਨੂੰ ਵਧਾਉਂਦੀ ਹੈ। ਪਹਿਲਾਂ ਜੋ ਲੋਕ ਭੋਲੇ ਨੂੰ ਹਾਲਾਤਾਂ ਕਰਕੇ ਤਾਣ ਮਾਰਦੇ, ਹੁਣ ਉਸ ਦੇ ਕੰਮ ਦੀ ਸਿਫਾਰਿਸ਼ ਕਰਦੇ। ਪਿੰਡ ਦੇ ਲੋਕ ਉਸ ਨੂੰ ਹੁਣ ਇੱਜ਼ਤ ਦੇਣ ਲੱਗੇ। ਕੁੱਤੇ ਨੂੰ ਖਾਣਾ ਦੇਣਾ। ਕੁਝ ਜੋਤਿਸ਼ੀ ਵਿਸ਼ਵਾਸਾਂ ਵਿੱਚ ਮੰਨਿਆ ਜਾਂਦਾ ਹੈ ਕਿ ਇਸ ਨਾਲ ਨਕਾਰਾਤਮਕ ਤਾਕਤਾਂ ਦਾ ਪ੍ਰਭਾਵ ਘਟਦਾ ਹੈ। ਖਾਸ ਤੌਰ ਤੇ ਇਹ ਰਾਹੂ ਦੇ ਪ੍ਰਭਾਵ ਨੂੰ ਘਟਾ ਸਕਦਾ ਹੈ, ਜੋ ਕਿ ਕੁੱਤੇ ਨਾਲ ਜੁੜਿਆ ਹੁੰਦਾ ਹੈ। ਰਾਹੂ ਨੂੰ ਬਹੁਤ ਸਾਰੀਆਂ ਜੋਤਿਸ਼ੀ ਵਚਨਾਂ ਵਿੱਚ ਨਕਾਰਾਤਮਕ ਪਲੈਨੇਟ ਕਿਹਾ ਜਾਂਦਾ ਹੈ। ਜਦੋਂ ਅਸੀਂ ਕੁੱਤੇ ਨੂੰ ਖਾਣਾ ਦਿੰਦੇ ਹਾਂ, ਇਹ ਖੇਤੀ ਜਾਂ ਗਣਨਾ ਦੇ ਨਜ਼ਰੀਏ ਤੋਂ ਸਾਡੇ ਗ੍ਰਹਿਾਂ ਦੇ ਪ੍ਰਭਾਵ ਨੂੰ ਹਟਾਉਂਦਾ ਹੈ ਅਤੇ ਸਾਡੇ ਜੀਵਨ ਵਿੱਚ ਸਕਾਰਾਤਮਕਤਾ ਲਿਆਉਂਦਾ ਹੈ। ਭੋਲੇ ਦੇ ਕੰਮ ਵਿੱਚ ਵਾਧਾ ਹੋਇਆ ਤੇ ਉਹ ਪਿੰਡ ਵਿੱਚ ਆਪਣੀ ਨਵੀਂ ਦੁਕਾਨ ਖੋਲ੍ਹਣ ਲੱਗਾ। ਉਹ ਜਿੰਨਾ ਖਰਚਦਾ, ਉਦੋਂ ਵੱਧ ਕੇ ਹੀ ਮਿਲਦਾ। ਕੁੱਤੇ ਨੂੰ ਖਾਣਾ ਦੇਣਾ ਕੁਝ ਵਿਸ਼ਵਾਸਾਂ ਵਿੱਚ ਮਨੁੱਖੀ ਵਾਤਾਵਰਣ ਵਿੱਚ ਹਾਰਮਨੀ ਲਿਆਉਂਦਾ ਹੈ। ਕੁਝ ਜੋਤਿਸ਼ੀ ਵਿਸ਼ਵਾਸਾਂ ਅਨੁਸਾਰ ਇਹ ਸਮਝਿਆ ਜਾਂਦਾ ਹੈ ਕਿ ਇਸ ਨਾਲ ਚੰਗੀ ਊਰਜਾ ਦਾ ਪ੍ਰਵਾਹ ਹੁੰਦਾ ਹੈ ਅਤੇ ਮਨੁੱਖੀ ਜੀਵਨ ਵਿੱਚ ਸੁਖ ਸ਼ਾਂਤੀ ਆਉਂਦੀ ਹੈ। ਜਦੋਂ ਤੁਸੀਂ ਕੁੱਤੇ ਨੂੰ ਖਾਣਾ ਦਿੰਦੇ ਹੋ, ਇਹ ਤੁਹਾਡੇ ਘਰ ਅਤੇ ਵਾਤਾਵਰਣ ਵਿੱਚ ਪੋਜ਼ੀਟਿਵ ਵਾਈਬ੍ਰੇਸ਼ਨ ਪੈਦਾ ਕਰਦਾ ਹੈ। ਇਸ ਨਾਲ ਉਹ ਸਭ ਜੋਤਿਸ਼ੀ ਪ੍ਰਭਾਵ ਮਿਟ ਜਾਂਦੇ ਹਨ ਜੋ ਸਾਡੀ ਜ਼ਿੰਦਗੀ ਵਿੱਚ ਨਕਾਰਾਤਮਕਤਾ ਪੈਦਾ ਕਰ ਰਹੇ ਹੁੰਦੇ ਹਨ। ਭਗਤੂ, ਜੋ ਹੁਣ ਤੰਦਰੁਸਤ ਤੇ ਤਾਕਤਵਰ ਹੋ ਗਿਆ ਸੀ, ਭੋਲੇ ਦੀ ਰਾਤ ਨੂੰ ਰਾਖੀ ਕਰਦਾ। ਇੱਕ ਰਾਤ ਜਦ ਇੱਕ ਚੋਰ ਉਸਦੇ ਘਰ ਵਿੱਚ ਆਇਆ, ਭਗਤੂ ਨੇ ਭੌਂਕ ਭੌਂਕ ਕੇ ਭੋਲੇ ਨੂੰ ਜਗਾ ਦਿੱਤਾ ਤੇ ਚੋਰ ਫੜਿਆ ਗਿਆ। ਕੁੱਤੇ ਨੂੰ ਖਾਣਾ ਦੇਣਾ ਵਿਸ਼ਵਾਸ, ਇਮਾਨਦਾਰੀ ਅਤੇ ਵਫਾਦਾਰੀ ਦਾ ਪ੍ਰਤੀਕ ਹੈ। ਜਦੋਂ ਅਸੀਂ ਉਹਨਾਂ ਦੀ ਸੇਵਾ ਕਰਦੇ ਹਾਂ ਤਾਂ ਇਹ ਸਾਡੇ ਅੰਦਰ ਵੀ ਵਫਾਦਾਰੀ, ਇਮਾਨਦਾਰੀ ਅਤੇ ਮਿਠਾਸ ਦੀਆਂ ਭਾਵਨਾਵਾਂ ਨੂੰ ਉਤਸ਼ਾਹਿਤ ਕਰਦਾ ਹੈ। ਇਸ ਨਾਲ ਸਾਡੀ ਆਤਮਿਕ ਅਤੇ ਮਨੋਵਿਗਿਆਨਿਕ ਤਾਲਮੇਲ ਹੁੰਦੀ ਹੈ, ਜਿਸ ਨਾਲ ਅਸੀਂ ਆਪਣੇ ਜੀਵਨ ਵਿੱਚ ਵਫਾਦਾਰੀ ਅਤੇ ਸਮਰਪਣ ਦੇ ਗੁਣਾਂ ਨੂੰ ਸਿੱਖਦੇ ਹਾਂ। ਇਸ ਦੇ ਨਾਲ ਹੀ ਅਸੀਂ ਆਪਣੇ ਆਪ ਨੂੰ ਧੀਰਜ ਅਤੇ ਖੁਸ਼ੀ ਨਾਲ ਸੰਬੰਧਿਤ ਕਰਦੇ ਹਾਂ। ਭੋਲੇ ਨੇ ਆਪਣਾ ਘਰ ਬਣਾਇਆ, ਆਪਣੀ ਜ਼ਿੰਦਗੀ ਬਿਹਤਰ ਬਣਾਈ ਤੇ ਪਿੰਡ ਵਿੱਚ ਇੱਕ ਸਮਾਜਿਕ ਆਦਮੀ ਬਣ ਗਿਆ। ਭੋਲੇ ਨੇ ਭਗਤੂ ਵੱਲ ਤੱਕਿਆ ਤੇ ਹੱਸ ਕੇ ਕਿਹਾ, "ਭਗਤੂ, ਤੂੰ ਮੇਰੀ ਤਕਦੀਰ ਬਦਲ ਦਿੱਤੀ।" ਭਗਤੂ ਨੇ ਹੌਲੀ-ਹੌਲੀ ਆਪਣੀ ਪੂੰਛ ਹਿਲਾਈ, ਜਿਵੇਂ ਉਹ ਆਖ ਰਿਹਾ ਹੋਵੇ, "ਨਹੀਂ ਭੋਲੇ, ਇਹ ਤੇਰੇ ਚੰਗੇ ਕਰਮ ਦਾ ਅਸਰ ਹੈ।" ਕੁੱਤੇ ਨੂੰ ਰੋਟੀ ਖਾਣਾ ਦੇਣ ਦੇ ਮਾਨਸਿਕ ਫਾਇਦੇ। ਜਦੋਂ ਅਸੀਂ ਕਿਸੇ ਕੁੱਤੇ ਨੂੰ ਰੋਟੀ ਜਾਂ ਖਾਣਾ ਦਿੰਦੇ ਹਾਂ ਤਾਂ ਇਹ ਸਿਰਫ ਉਸ ਪ੍ਰਾਣੀ ਦੀ ਸੇਵਾ ਨਹੀਂ ਹੁੰਦੀ, ਬਲਕਿ ਸਾਡੀ ਆਪਣੀ ਮਨੋਵਿਗਿਆਨਿਕ ਅਤੇ ਆਤਮਿਕ ਤੰਦਰੁਸਤੀ ਨੂੰ ਵੀ ਲਾਭ ਮਿਲਦਾ ਹੈ। ਲਾਭ ਨੰਬਰ 1, ਜ਼ਿੰਮੇਵਾਰੀ ਦੀ ਮਹਿਸੂਸ। ਕੁੱਤੇ ਨੂੰ ਹਰ ਰੋਜ਼ ਖਾਣਾ ਦੇਣਾ ਸਾਨੂੰ ਇੱਕ ਜ਼ਿੰਮੇਵਾਰੀ ਦੀ ਮਹਿਸੂਸ ਦਿਵਾਉਂਦਾ ਹੈ। ਜਿਵੇਂ ਤੁਸੀਂ ਕਿਸੇ ਦੂਜੇ ਜੀਵ ਦੀ ਦੇਖਭਾਲ ਕਰਦੇ ਹੋ, ਤੁਸੀਂ ਆਪਣੀ ਜ਼ਿੰਦਗੀ ਵਿੱਚ ਇੱਕ ਨਵੀਂ ਜ਼ਿੰਮੇਵਾਰੀ ਦਾ ਅਹਿਸਾਸ ਕਰਦੇ। ਇਸ ਨਾਲ ਤੁਹਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਕਿਵੇਂ ਨਿਯਮਤ ਅਤੇ ਸੰਕਲਪ ਨਾਲ ਆਪਣੇ ਕੰਮਾਂ ਨੂੰ ਨਿਭਾਏ ਜਾ ਸਕਦੇ ਹਾਂ। ਇਸ ਰੂਟੀਨ ਦਾ ਹਿੱਸਾ ਬਣਨਾ ਮਨੁੱਖੀ ਮਾਨਸਿਕਤਾ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਸਾਡੇ ਦਿਨਚਰਿਆ ਵਿੱਚ ਸ਼ਾਂਤੀ ਅਤੇ ਗਤੀਸ਼ੀਲਤਾ ਲਿਆਉਂਦਾ ਹੈ। ਲਾਭ ਨੰਬਰ 2, ਸਹਾਨੁਭੂਤੀ ਵਿੱਚ ਵਾਧਾ। ਜਦੋਂ ਤੁਸੀਂ ਕੁੱਤੇ ਦੀ ਦੇਖਭਾਲ ਕਰਦੇ ਹੋ ਅਤੇ ਉਸ ਦੀ ਜ਼ਰੂਰਤਾਂ ਨੂੰ ਪੂਰਾ ਕਰਦੇ ਹੋ, ਤਾਂ ਇਹ ਤੁਹਾਡੇ ਅੰਦਰ ਸਹਾਨੁਭੂਤੀ ਦਾ ਭਾਵਨਾ ਵਧਾਉਂਦਾ ਹੈ। ਇਸ ਨਾਲ ਤੁਸੀਂ ਸਿਰਫ ਕੁੱਤੇ ਜਾਂ ਪ੍ਰਾਣੀ ਲਈ ਨਹੀਂ, ਸਗੋਂ ਮਨੁੱਖੀ ਰਿਸ਼ਤੇਦਾਰੀ ਵਿੱਚ ਵੀ ਹੋਰ ਬਿਹਤਰ ਹੋ ਜਾਂਦੇ ਹੋ। ਇਹ ਉਹ ਗੁਣ ਹੈ ਜੋ ਸਾਡੇ ਮਨ ਵਿੱਚ ਦਰਸ਼ਤਾ ਅਤੇ ਮਾਨਵਤਾ ਦੇ ਮੂਲ ਹੈ। ਤੁਸੀਂ ਜ਼ਿਆਦਾ ਭਾਵੁਕ ਅਤੇ ਦੂਜਿਆਂ ਦੀ ਜ਼ਰੂਰਤਾਂ ਲਈ ਸੰਵੇਦਨਸ਼ੀਲ ਹੋ ਜਾਂਦੇ ਹੋ। ਲਾਭ ਨੰਬਰ 3, ਮਨੋਬਲ ਵਿੱਚ ਸੁਧਾਰ। ਜਦੋਂ ਅਸੀਂ ਕਿਸੇ ਕੁੱਤੇ ਨਾਲ ਸੰਵਾਦ ਕਰਦੇ ਹਾਂ ਜਾਂ ਉਸ ਦੀ ਦੇਖਭਾਲ ਕਰਦੇ ਹਾਂ, ਤਾਂ ਇਹ ਸਾਡੇ ਦਿਮਾਗ ਵਿੱਚ ਸਰੋਟੋਨਿਨ, ਸੁਖਾਂਤਕ ਮੈਟਾਬੋਲਿਕ ਹਾਰਮੋਨ ਦੇ ਪੱਧਰ ਨੂੰ ਵਧਾਉਂਦਾ ਹੈ। ਇਸ ਦੇ ਨਤੀਜੇ ਵਜੋਂ ਸਾਡਾ ਮੂਡ ਬਿਹਤਰ ਹੁੰਦਾ ਹੈ ਅਤੇ ਸਾਡੀ ਮਾਨਸਿਕ ਸਿਹਤ ਵਿੱਚ ਸੁਧਾਰ ਆਉਂਦਾ ਹੈ। ਜਦੋਂ ਕੁੱਤਾ ਖੁਸ਼ ਹੋ ਕੇ ਰੋਟੀ ਖਾਂਦਾ ਹੈ, ਇਹ ਸਾਡੀ ਆਪਣੀ ਮਨੋਵਿਗਿਆਨਿਕ ਹਾਲਤ ਨੂੰ ਸੁਧਾਰਦਾ ਹੈ ਅਤੇ ਸਾਡੀ ਜ਼ਿੰਦਗੀ ਵਿੱਚ ਪੂਰੀ ਤਰ੍ਹਾਂ ਖੁਸ਼ੀ ਨੂੰ ਜਾਗਦਾ ਹੈ। ਲਾਭ ਨੰਬਰ 4, ਤਣਾਅ ਅਤੇ ਚਿੰਤਾ ਵਿੱਚ ਕਮੀ। ਹੋਰਨਾਂ ਦੇ ਤਜਰਬਿਆਂ ਅਤੇ ਅਧਿਐਨਾਂ ਤੋਂ ਇਹ ਸਾਬਤ ਹੋ ਚੁੱਕਾ ਹੈ ਕਿ ਕੁੱਤੇ ਨਾਲ ਇੰਟਰੈਕਟ ਕਰਨ ਅਤੇ ਉਸ ਦੀ ਦੇਖਭਾਲ ਕਰਨ ਨਾਲ ਮਨੁੱਖੀ ਜੀਵਨ ਵਿੱਚ ਤਣਾਅ ਅਤੇ ਚਿੰਤਾ ਵਿੱਚ ਕਮੀ ਆਉਂਦੀ ਹੈ। ਜਦੋਂ ਤੁਸੀਂ ਕੁੱਤੇ ਨਾਲ ਗੱਲ ਕਰਦੇ ਹੋ ਜਾਂ ਉਹ ਖਾਣਾ ਖਾ ਰਿਹਾ ਹੁੰਦਾ ਹੈ, ਤਾਂ ਤੁਸੀਂ ਆਪਣੇ ਆਪ ਨੂੰ ਸ਼ਾਂਤ ਮਹਿਸੂਸ ਕਰਦੇ ਹੋ। ਕੁੱਤਾ ਆਪਣੀ ਮਾਸੂਮਤਾ ਨਾਲ ਸਾਡੀ ਚਿੰਤਾ ਨੂੰ ਖਤਮ ਕਰਦਾ ਹੈ ਅਤੇ ਸਾਨੂੰ ਆਤਮਿਕ ਸ਼ਾਂਤੀ ਦਾ ਅਹਿਸਾਸ ਕਰਵਾਉਂਦਾ ਹੈ। ਲਾਭ ਨੰਬਰ 5, ਕੁੱਤੇ ਨੂੰ ਰੋਟੀ ਦੇਣ ਨਾਲ ਉਸ ਦੇ ਨਾਲ ਇੱਕ ਡੂੰਘਾ ਆਤਮਿਕ ਸੰਬੰਧ ਬਣਦਾ ਹੈ। ਜਿਵੇਂ-ਜਿਵੇਂ ਤੁਸੀਂ ਰੋਜ਼ਾਨਾ ਉਸ ਨੂੰ ਖਾਣਾ ਦਿੰਦੇ ਹੋ, ਉਹ ਤੁਹਾਡੇ ਨਾਲ ਜ਼ਿਆਦਾ ਜੁੜਦਾ ਹੈ ਅਤੇ ਇਹ ਸੰਬੰਧ ਜ਼ਿਆਦਾ ਮਜ਼ਬੂਤ ਹੋ ਜਾਂਦਾ ਹੈ। ਕੁੱਤਾ ਤੁਹਾਡੇ ਲਈ ਆਪਣੇ ਪਿਆਰ ਅਤੇ ਧਿਆਨ ਦਾ ਪ੍ਰਗਟਾਵਾ ਕਰਦਾ ਹੈ, ਜਿਸ ਨਾਲ ਤੁਹਾਡਾ ਮਨ ਸਪਸ਼ਟ ਅਤੇ ਖੁਸ਼ ਰਹਿੰਦਾ ਹੈ। ਇਹ ਇਮੋਸ਼ਨਲ ਬਾਂਡ ਤੁਹਾਡੇ ਅੰਦਰ ਪਿਆਰ ਅਤੇ ਆਦਰ ਸੁਭਾਅ ਨੂੰ ਵਧਾਉਂਦਾ ਹੈ। ਲਾਭ ਨੰਬਰ 6, ਖੁਦ ਮੁੱਲ ਵਿੱਚ ਵਾਧਾ। ਜਦੋਂ ਤੁਸੀਂ ਕਿਸੇ ਹੋਰ ਜੀਵ ਦੀ ਸੇਵਾ ਕਰਦੇ ਹੋ ਅਤੇ ਉਸ ਦੀ ਭਲਾਈ ਲਈ ਕੰਮ ਕਰਦੇ ਹੋ, ਤਾਂ ਤੁਹਾਨੂੰ ਆਪਣੇ ਆਪ ਵਿੱਚ ਇੱਕ ਸਥਿਤੀ ਦਾ ਅਹਿਸਾਸ ਹੁੰਦਾ ਹੈ, ਕਿਵੇਂ ਆਪਣੇ ਦਿਲ ਵਿੱਚ ਖੁਸ਼ੀ ਅਤੇ ਲਾਭ ਮਹਿਸੂਸ ਕਰਦੇ ਹੋ। ਇਹ ਆਪਣੇ ਆਪ ਵਿੱਚ ਇੱਕ ਸ਼ਕਤੀਸ਼ਾਲੀ ਅਤੇ ਮੂਲਭੂਤ ਅਨੁਭਵ ਹੈ। ਆਪਣੇ ਵਿਚਾਰ ਅਤੇ ਕਿਰਿਆਵਾਂ ਨਾਲ ਦੂਜਿਆਂ ਦੀ ਮਦਦ ਕਰਨਾ ਨਿਰਭਰਤਾ ਅਤੇ ਖੁਦ ਸੰਤੁਸ਼ਟੀ ਵਿੱਚ ਵਾਧਾ ਕਰਦਾ ਹੈ। ਲਾਭ ਨੰਬਰ 7, ਰੂਟੀਨ ਅਤੇ ਢਾਂਚਾ। ਕੁੱਤੇ ਨੂੰ ਹਰ ਰੋਜ਼ ਖਾਣਾ ਦੇਣਾ ਇੱਕ ਰੂਟੀਨ ਵਿੱਚ ਬਦਲ ਜਾਂਦਾ ਹੈ, ਜਿਸ ਨਾਲ ਤੁਹਾਡੀ ਦਿਨਚਰਿਆ ਵਿੱਚ ਇੱਕ ਢਾਂਚਾ ਬਣਦਾ ਹੈ। ਸਮੇਂ ਦੇ ਨਾਲ-ਨਾਲ ਇਹ ਰੂਟੀਨ ਤੁਹਾਡੇ ਜੀਵਨ ਵਿੱਚ ਸਥਿਰਤਾ ਅਤੇ ਸੰਤੁਸ਼ਟੀ ਲਿਆਉਂਦਾ ਹੈ। ਆਪਣੇ ਦਿਨ ਦੀ ਸ਼ੁਰੂਆਤ ਨੂੰ ਇੱਕ ਨਿਯਮਿਤ ਕੰਮ ਨਾਲ ਸ਼ੁਰੂ ਕਰਨਾ ਤੁਹਾਡੇ ਦਿਨ ਵਿੱਚ ਸੰਬੰਧਿਤ ਅਤੇ ਸ਼ਾਂਤੀ ਦਾ ਅਹਿਸਾਸ ਕਰਾਉਂਦਾ ਹੈ। ਲਾਭ ਨੰਬਰ 8, ਜੇ ਤੁਸੀਂ ਇੱਕ ਗੈਰ ਪਾਲਤੂ ਕੁੱਤੇ ਨੂੰ ਖਾਣਾ ਦੇ ਰਹੇ ਹੋ ਜਾਂ ਕਿਸੇ ਸਮੁਦਾਇਕ ਥਾਂ ਤੇ ਦੂਜੇ ਲੋਕਾਂ ਨਾਲ ਮਿਲ ਕੇ ਪਸ਼ੂਆਂ ਦੀ ਦੇਖਭਾਲ ਕਰ ਰਹੇ ਹੋ, ਤਾਂ ਇਸ ਨਾਲ ਤੁਹਾਡੇ ਸਮਾਜਿਕ ਰਿਸ਼ਤੇ ਮਜ਼ਬੂਤ ਹੁੰਦੇ ਹਨ। ਸਮੁਦਾਇਕ ਰਿਸ਼ਤੇ ਵਿੱਚ ਰੁਚੀ ਅਤੇ ਇਕੱਠਾ ਹੋਣਾ ਤੁਹਾਡੇ ਮਨੁੱਖੀ ਇੰਟਰੈਕਸ਼ਨ ਨੂੰ ਵਧਾਉਂਦਾ ਹੈ ਅਤੇ ਨਵੀਂ ਸਿੱਖਣੀਆਂ ਅਤੇ ਦੋਸਤੀ ਦੇ ਰਿਸ਼ਤੇ ਬਣਾਉਂਦਾ ਹੈ। ਲਾਭ ਨੰਬਰ 9, ਜਦੋਂ ਕੁੱਤਾ ਖਾਣਾ ਖਾਂਦਾ ਹੈ ਅਤੇ ਉਸ ਦਾ ਧੰਨਵਾਦ ਕਰਦਾ ਹੈ, ਤਾਂ ਇਹ ਪੋਜ਼ਿਟਿਵ ਰੀਇਨਫੋਰਸਮੈਂਟ ਪੈਦਾ ਕਰਦਾ ਹੈ। ਇਸ ਨਾਲ ਤੁਹਾਡੇ ਮਨ ਵਿੱਚ ਇਹ ਭਾਵਨਾ ਉਤਪੰਨ ਹੁੰਦੀ ਹੈ ਕਿ ਤੁਸੀਂ ਕੁਝ ਚੰਗਾ ਕਰ ਰਹੇ ਹੋ ਅਤੇ ਇਹ ਕਿਰਿਆ ਨੂੰ ਦੁਹਰਾਉਣ ਦੀ ਇੱਛਾ ਜਨਮ ਦਿੰਦੀ ਹੈ। ਇਹ ਸਾਡੀ ਲੱਕੜੀ ਨੂੰ ਵਧਾਉਂਦਾ ਹੈ ਅਤੇ ਸਾਡੀ ਨੀਅਤ ਅਤੇ ਉਦੇਸ਼ ਨੂੰ ਦ੍ਰਿੜ ਬਣਾਉਂਦਾ ਹੈ। ਲਾਭ ਨੰਬਰ 10। ਕੁੱਤੇ ਨੂੰ ਰੋਟੀ ਦੇਣਾ ਸਾਨੂੰ ਦਇਆ ਅਤੇ ਸੰਵੇਦਨਸ਼ੀਲਤਾ ਦੀ ਭਾਵਨਾ ਸਿਖਾਉਂਦਾ ਹੈ। ਇਹ ਦਇਆ ਆਧਾਰਿਤ ਜੀਵਨ ਸਾਰੇ ਜੀਵਾਂ ਦੇ ਨਾਲ ਸਹਿਯੋਗ ਅਤੇ ਖੁਸ਼ੀ ਵਿੱਚ ਵਾਧਾ ਕਰਦਾ ਹੈ। ਤੁਸੀਂ ਨਾ ਸਿਰਫ ਕੁੱਤੇ ਨਾਲ, ਬਲਕਿ ਆਪਣੇ ਮਨੁੱਖੀ ਰਿਸ਼ਤਿਆਂ ਵਿੱਚ ਵੀ ਹੋਰ ਦਰਸ਼ਤਾ ਅਤੇ ਦਇਆ ਵਿਖਾਉਂਦੇ ਹੋ। ਇਹ ਸਾਰੇ ਫਾਇਦੇ ਇਕੱਠੇ ਹੋ ਕੇ ਸਾਡੀ ਮਾਨਸਿਕਤਾ ਨੂੰ ਬਿਹਤਰ ਬਣਾਉਂਦੇ ਹਨ ਅਤੇ ਸਾਨੂੰ ਬਿਹਤਰ ਜੀਵਨ ਜੀਣ ਲਈ ਪ੍ਰੇਰਿਤ ਕਰਦੇ ਹਨ।